ਹਾਂਜੀ ਮੇਰੀ ਭੈਣਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਮੇਰੀਆਂ ਭੈਣਾਂ ਨੂੰ ਵੀਡੀਓ ਸ਼ੇਅਰ ਕਰਾਂਗੇ ਕਿ ਕਈ ਵਾਰ ਕੀ ਹੁੰਦਾ, ਭੈਣਾਂ ਦੀ ਆਮ ਜਿਹੀ ਪ੍ਰੋਬਲਮ ਬਹੁਤ ਵੱਡੀ ਬਣ ਜਾਂਦੀ ਹੈ। ਠੀਕ ਹੈ ਜੀ, ਦੇਖੋ ਜੀ, ਆਪਣੀ ਹਿੱਪ ਵਾਲੀ ਸਿਲਾਈ ਹੈ ਤੇ ਕਈ ਵਾਰ ਕੀ ਹੁੰਦਾ, ਆਪਣੀ ਹਿੱਪ ਵਾਲੀ ਸਿਲਾਈ ਤੋਂ ਫਟ ਜਾਂਦੀ ਹੈ ਤੇ ਜਦੋਂ ਫਟਦੀ ਫਟਦੀ ਜ਼ਿਆਦਾ ਫਟ ਜਾਂਦੀ ਹੈ ਤੇ ਆਪਣੇ ਸੂਟ ਦੀ ਗ੍ਰੇਸ ਖਤਮ ਹੋ ਜਾਂਦੀ ਹੈ। ਠੀਕ ਹੈ ਜੀ, ਆਪਣਾ ਸੂਟ ਵਧੀਆ ਨਹੀਂ ਲੱਗਦਾ ਜਦੋਂ ਆਪਣਾ ਸੂਟ ਹਿੱਪ ਤੋਂ ਫਟ ਜਾਂਦਾ। ਠੀਕ ਹੈ ਜੀ, ਆਪਾਂ ਤੁਹਾਡੇ ਵਾਸਤੇ ਇਹਦਾ ਹੱਲ ਲੈ ਕੇ ਆਏ ਹਾਂ ਵੀ ਇਹ ਆਪਾਂ ਸਟਾਰਟਿੰਗ ਤੋਂ ਫਟਣ ਤੋਂ ਕਿਵੇਂ ਇਹਨੂੰ ਰੋਕ ਸਕਦੇ ਹਾਂ। ਠੀਕ ਆ ਜੀ, ਆਪਾਂ ਜਦੋਂ ਨਵਾਂ ਸੂਟ ਸਟਿਚ ਕਰਦੇ ਹਾਂ, ਪਹਿਲਾਂ ਹੀ ਆਪਾਂ ਇਹਦਾ ਹੱਲ ਕਰ ਲਈਏ ਤਾਂ ਆਪਣਾ ਸੂਟ ਕਦੇ ਵੀ ਹਿੱਪ ਕੋਲੋਂ ਪਾਟੂਗਾ ਨਹੀਂ। ਠੀਕ ਹੈ ਜੀ, ਤੇ ਆਪਾਂ ਕੀ ਕਰਨਾ, ਦੇਖੋ ਆਪਣੀ ਹਿੱਪ ਵਾਲੀ ਸਿਲਾਈ ਲੱਗੀ ਹੋਈ, ਸਾਰਾ ਸੂਟ ਆਪਣਾ ਸਟਿਚ ਕੀਤਾ ਹੋਇਆ ਤੇ ਇੱਕ ਆਪਾਂ ਪੱਟੀ ਲੈਣੀ ਆ ਇਸ ਤਰੀਕੇ ਨਾਲ। ਠੀਕ ਹੈ ਜੀ, ਮੈਂ ਪਹਿਲਾਂ ਹੀ ਇਹ ਪੱਟੀ ਕਟਿੰਗ ਕਰਕੇ ਰੱਖੀ ਹੋਈ ਹੈ। ਇਹ ਪੱਟੀ ਆਪਾਂ ਲੈਣੀ ਹੈ ਜੀ, ਡੇਢ ਦੋ ਇੰਚ ਦੀ ਲੈ ਲੈਣੀ ਪੱਟੀ ਆਪਾਂ। ਠੀਕ ਹੈ ਜੀ, ਇਹ ਪੱਟੀ ਆਪਾਂ ਦੋਨੇ ਸਾਈਡਾਂ ਦੀ ਲਈ ਹੋਈ ਹੈ। ਠੀਕ ਹੈ ਜੀ, ਹਿੱਪ ਦੇ ਦੋਨਾਂ ਪਾਸੇ ਆਪਣੇ ਇਸ ਤਰੀਕੇ ਨਾਲ ਇਹ ਲੱਗ ਜਾਣੀ ਆ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ, ਇਸ ਤਰੀਕੇ ਨਾਲ ਫੋਲਡ ਕਰਾਂਗੇ, ਇਸ ਤਰੀਕੇ ਨਾਲ ਤੇ ਇਸ ਤਰ੍ਹਾਂ ਤੇ ਇਸ ਤਰੀਕੇ ਨਾਲ। ਅੱਧਾ ਕੁ ਇੰਚ ਦੀ ਪੱਟੀ ਇਹ ਚੌੜੀ ਆਪਾਂ ਫੋਲਡ ਕਰ ਲਾਂਗੇ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਇਹਦਾ ਆਪਾਂ ਲਾ ਦਾਂਗੇ ਸਿਲਾਈ। ਜਿਹੜੀ ਇਹ ਪੱਟੀ ਹੈ ਜੀ, ਠੀਕ ਹੈ ਜੀ, ਇਹ ਸੂਟ ਤਰਪਾਈ ਕਰਨ ਤੋਂ ਪਹਿਲਾਂ ਲੱਗੂਗੀ। ਠੀਕ ਹੈ ਜੀ, ਸੂਟ ਤਰਪਾਈ ਕਰਨ ਤੋਂ ਬਾਅਦ ਇਹਦਾ ਲਾਉਣ ਦਾ ਕੋਈ ਫਾਇਦਾ ਨਹੀਂ। ਇਹ ਆਪਾਂ ਸੂਟ ਤਰਪਾਈ ਕਰਨ ਤੋਂ ਪਹਿਲਾਂ ਲੱਗੂ, ਫੋਲਡਿੰਗ ਵਾਲੇ ਚਾਕ ਫੋਲਡ ਕਰਨ ਤੋਂ ਪਹਿਲਾਂ ਲੱਗੂਗੀ। ਠੀਕ ਹੈ ਜੀ, ਤੇ ਆਪਾਂ ਲਾਉਣੀ ਕਿਵੇਂ ਆ, ਦੇਖੋ ਇਹ ਆਪਣੀ ਆ ਗਈ, ਇੱਥੇ ਆਪਣੀ ਹਿੱਪ ਵਾਲੀ ਸਿਲਾਈ ਆ ਗਈ। ਠੀਕ ਹੈ ਜੀ, ਆਪਣੀ ਹਿੱਪ ਵਾਲੀ ਸਿਲਾਈ ਆ ਗਈ। ਠੀਕ ਹੈ, ਇਸ ਹਿੱਪ ਵਾਲੀ ਸਿਲਾਈ ਦੇ ਇਹ ਆਪਾਂ ਬਿਲਕੁਲ ਨਾਲ ਲਾਉਣੀ ਆ। ਇਸ ਤਰੀਕੇ ਨਾਲ ਆਪਾਂ ਸੂਟ ਨੂੰ ਬਿਲਕੁਲ ਇਸ ਤਰੀਕੇ ਨਾਲ ਸਿੱਧਾ ਕਰ ਲਾਂਗੇ। ਠੀਕ ਹੈ ਜੀ, ਤੇ ਜਿੱਥੇ ਆਪਣੀ ਹਿੱਪ ਵਾਲੀ ਸਿਲਾਈ ਆ ਗਈ ਉੱਥੇ ਇਹਨੂੰ ਆਪਾਂ ਲਾਉਣਾ ਹੈ। ਦੇਖੋ ਜੀ, ਇੱਥੇ ਆਪਣੀ ਹਿੱਪ ਵਾਲੀ ਸਿਲਾਈ ਆ ਗਈ, ਆਪਾਂ ਇਸ ਤਰੀਕੇ ਨਾਲ ਇੱਕ ਲਾਈਨ ਲਾ ਲਾਂਗੇ। ਜਿਹੜਾ ਆਪਣਾ ਤਰਪਾਈ ਵਾਸਤੇ ਕੱਪੜਾ ਛੱਡਿਆ ਹੋਇਆ ਨਾ ਜੀ, ਉੱਥੇ ਆਪਾਂ ਇਸ ਤਰੀਕੇ ਨਾਲ ਇੱਕ ਲਾਈਨ ਲਾ ਲਾਂਗੇ, ਇਸ ਤਰ੍ਹਾਂ, ਇਸ ਤਰੀਕੇ ਨਾਲ। ਇਹ ਜਿਹੜਾ ਆਪਣਾ ਕੱਪੜਾ ਹੈ ਇੱਧਰ ਤਰਪਾਈ ਵਾਸਤੇ ਜਿਹੜਾ ਛੱਡਿਆ, ਉੱਥੇ ਲਾਈਨ ਲਾਈ ਹੈ ਬਿਲਕੁਲ ਹਿੱਪ ਹਿੱਪ ਵਾਲੀ ਸਿਲਾਈ ਦੇ ਨਾਲ। ਠੀਕ ਹੈ ਜੀ, ਜਿਹੜੀ ਆਪਾਂ ਪੱਟੀ ਬਣਾਈ ਸੀ ਉਹਨੂੰ ਇਸ ਤਰੀਕੇ ਨਾਲ ਆਪਾਂ ਵਿਚਾਰ ਸੈਂਟਰ ਚੋਂ ਕਟਿੰਗ ਕਰ ਲਾਂਗੇ। ਇਹ ਆਪਣੇ ਦੋਨਾਂ ਸਾਈਡਾਂ ਵਾਲੀ ਪੱਟੀ ਹੋ ਗਈ ਬਣ ਕੇ ਤਿਆਰ।
ਠੀਕ ਹੈ ਜੀ। ਹੁਣ ਆਪਾਂ ਲਾਉਣੀ ਕਿਵੇਂ, ਇਸ ਤਰੀਕੇ ਨਾਲ ਰੱਖਾਂਗੇ ਆਪਾਂ, ਇਸ ਤਰ੍ਹਾਂ ਬਿਲਕੁਲ ਹਿੱਪ ਵਾਲੀ ਸਿਲਾਈ ਦੇ ਨਾਲ ਰੱਖਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਇਹ ਹਿੱਪ ਵਾਲੀ ਸਿਲਾਈ ਦੇ ਉੱਪਰ ਰੱਖਣੀ ਹੈ ਆਪਾਂ। ਥੱਲੇ ਦਾ ਆਪਣੇ ਖੁੱਲੇ ਚਾਕ ਆ ਗਏ, ਜਿੱਥੇ ਆਪਣੇ ਖੁੱਲੇ ਚਾਕ ਇੱਥੇ ਬੰਦ ਹੁੰਦੇ ਆ ਉੱਥੇ ਰੱਖਣੀ ਬਿਲਕੁਲ ਇਸ ਤਰੀਕੇ ਨਾਲ। ਠੀਕ ਹੈ ਜੀ। ਸਿਰਫ ਆਹ ਵਾਲੇ ਕੱਪੜੇ ਤੇ ਰੱਖਣੀ ਹੈ ਜਿਹੜਾ ਆਪਾਂ ਤਰਪਾਈ 'ਚ ਫੋਲਡ ਕਰਨਾ ਹੈ। ਇਸ ਤੋਂ ਬਾਅਦ ਆਪਾਂ ਇਸ ਕੱਪੜੇ ਤੇ ਇਸ ਤਰੀਕੇ ਨਾਲ ਸਿਲਾਈ ਲਾ ਦਾਂਗੇ ਇਸ ਪੱਟੀ ਦੇ ਉੱਪਰ। ਠੀਕ ਹੈ। ਤੇ ਹਿੱਪ ਵਾਲੀ ਸਿਲਾਈ ਦੇ ਨਾਲ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡ ਇੱਧਰ ਨੂੰ ਮੋੜ ਲਾਂਗੇ ਮਸ਼ੀਨ ਨੂੰ ਹਿੱਪ ਵਾਲੀ ਸਿਲਾਈ ਦੇ ਨਾਲ ਨਾਲ ਬਿਲਕੁਲ, ਤੇ ਇਸ ਤਰ੍ਹਾਂ ਉੱਪਰ ਨੂੰ ਸਿਲਾਈ ਲੈ ਜਾਂਗੇ। ਇਸ ਤੋਂ ਬਾਅਦ ਜਿੱਧਰੋਂ ਆਪਣੀ ਸਿਲਾਈ ਆਈ ਸੀ ਉਧਰ ਨੂੰ ਫੇਰ ਲੈ ਜਾਂਗੇ। ਠੀਕ ਹੈ ਜੀ। ਦੇਖੋ ਇਸ ਤਰੀਕੇ ਨਾਲ ਆਪਣੀ ਸਿਲਾਈ ਲੱਗ ਗਈ ਹੈ। ਦੇਖੋ ਇੱਕ ਪਾਸੇ ਆਪਾਂ ਸਿਲਾਈ ਹਜੇ ਲਾਈ ਨਹੀਂ, ਇੱਕ ਪਾਸੇ ਸਿਲਾਈ ਲਾ ਲਈਏ। ਜਿਹੜਾ ਆਪਾਂ ਤਰਪਾਈ 'ਚ ਫੋਲਡਿੰਗ ਵਾਲਾ ਕੱਪੜਾ ਹੈ ਉੱਥੇ ਲਾਈਏ। ਇਹ ਜਿਹੜੀ ਕੱਪੜਾ ਸਿੱਧੇ ਵਾਲੇ ਪਾਸੇ ਲੱਗੀ ਹੈ ਆਪਣੀ ਪੱਟੀ। ਦੇਖੋ ਬਿਲਕੁਲ ਪਹਿਲਾਂ ਆਪਾਂ ਇਸ ਤਰੀਕੇ ਨਾਲ ਸਿਲਾਈ ਲੈ ਕੇ ਆਂਦੀ ਹੈ। ਇਸ ਤੋਂ ਬਾਅਦ ਆਪਾਂ ਜਿਹੜੀ ਹਿੱਪ ਵਾਲੀ ਸਿਲਾਈ ਹੈ, ਜਿਹੜੀ ਫਿਟਿੰਗ ਵਾਲੀ ਸਿਲਾਈ, ਉਹਦੇ ਨਾਲ ਨਾਲ ਇਹਨੂੰ ਉੱਪਰ ਨੂੰ ਲੈ ਕੇ ਆਏ ਤੇ ਫਿਰ ਇੱਧਰ ਨੂੰ ਲੈ ਕੇ ਆਏ ਸਿਲਾਈ। ਠੀਕ ਹੈ ਜੀ। ਸੇਮ ਇਸ ਤਰੀਕੇ ਨਾਲ ਇੱਧਰ ਲਾਵਾਂਗੇ ਆਪਾਂ। ਪਹਿਲਾਂ ਆਪਾਂ ਇਸ ਤਰੀਕੇ ਨਾਲ ਪੱਟੀ ਰੱਖਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ। ਫਿਰ ਪਹਿਲਾਂ ਆਪਾਂ ਪੱਟੀ ਰੱਖ ਕੇ ਇੱਥੋਂ ਇੱਧਰ ਨੂੰ ਸਿਲਾਈ ਲੈ ਕੇ ਜਾਵਾਂਗੇ, ਫਿਰ ਇਸ ਤੋਂ ਬਾਅਦ ਫਿਟਿੰਗ ਵਾਲੀ ਸਿਲਾਈ ਦੇ ਨਾਲ ਇੱਧਰ ਨੂੰ ਲੈ ਕੇ ਆਵਾਂਗੇ ਤੇ ਇੱਧਰ ਨੂੰ ਲੈ ਕੇ ਆਵਾਂਗੇ। ਠੀਕ ਹੈ ਜੀ। ਠੀਕ ਹੈ ਜੀ, ਦੋਨੋਂ ਸਾਈਡ ਆਪਣੇ ਇਸ ਤਰੀਕੇ ਨਾਲ ਸਿਲਾਈ ਲੱਗ ਗਈ, ਤੁਸੀਂ ਦੇਖ ਸਕਦੇ ਹੋ। ਠੀਕ ਹੈ। ਤੇ ਦੇਖੋ ਸਿੱਧੇ ਵਾਲੇ ਪਾਸੇ ਆਪਣੇ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਆਪਾਂ ਕੋਈ ਪੱਟੀ ਲਾਈ ਹੋਈ ਹੈ। ਇੱਥੇ ਕੋਈ ਵੀ ਆਪਣੀ ਸਿਲਾਈ ਸੀਨ ਨਹੀਂ ਹੁੰਦੀ। ਦੇਖੋ ਇੱਥੇ ਕੋਈ ਵੀ ਸੀਨ ਨਹੀਂ ਆਏਗੀ ਸਿੱਧੇ ਵਾਲੇ ਪਾਸੇ। ਤੇ ਆਪਾਂ ਜਦੋਂ ਤਰਪਾਈ 'ਚ ਫੋਲਡਿੰਗ ਕਰਾਂਗੇ ਇਸ ਤਰੀਕੇ ਨਾਲ ਫੋਲਡ ਹੋਣਗੇ ਆਪਣੇ ਚਾਕ। ਦੇਖੋ ਇਸ ਤਰੀਕੇ ਨਾਲ। ਇਹਨੂੰ ਆਪਾਂ ਕੱਪੜੇ ਨੂੰ ਇਸ ਤਰੀਕੇ ਨਾਲ ਫੋਲਡ ਕਰਾਂਗੇ ਇਸ ਤਰ੍ਹਾਂ, ਤੇ ਆਪਣੇ ਇਹ ਵਾਲੇ ਜਿਹੜੇ ਚਾਕ ਹੈ ਸਿਰਫ ਅੰਦਰ ਅੰਦਰ ਹੀ ਰਹਿ ਜੂਗੀ, ਇਹ ਵਾਲੀ ਪੱਟੀ ਬਾਹਰ ਨਹੀਂ ਦਿਸੂਗੀ ਆਪਣੀ ਇਹ ਪੱਟੀ, ਠੀਕ ਹੈ ਜੀ। ਤੇ ਇਹਦੇ ਨਾਲ ਕੀ ਹੋਊਗਾ, ਆਪਣੀ ਇਹ ਜਿਹੜੀ ਪੱਟੀ ਲਈ ਨਾ ਸਪੋਰਟ ਬਣ ਜੂਗੀ ਇੱਕ ਆਪਣੀ ਚਾਕਾਂ ਤੇ, ਠੀਕ ਹੈ ਜੀ। ਹਿੱਪ ਤੇ ਆਪਣੀ ਸਪੋਰਟ ਬਣ ਜੂਗੀ, ਜਿਹਦੇ ਨਾਲ ਕਿ ਆਪਣਾ ਸੂਟ ਬਿਲਕੁਲ ਘਸ ਜੂਗਾ, ਪਰ ਇਥੋਂ ਹਿੱਪ ਤੋਂ ਬਿਲਕੁਲ ਨਹੀਂ ਫਟੇਗਾ, ਬਿਲਕੁਲ ਵੀ ਨਹੀਂ ਫਟੂਗਾ ਕਦੇ ਵੀ ਇਹ ਸੂਟ। ਤੇ ਇਹ ਤੁਸੀਂ ਆਪਦੇ ਸੂਟ ਤੇ ਜਦੋਂ ਨਵਾਂ ਸਟਿਚ ਕਰੋਗੇ ਜ਼ਰੂਰ ਇਹ ਆਈਡੀਆ ਇਸਤੇਮਾਲ ਕਰਕੇ ਦੇਖੋ, ਤਾਂ ਜੋ ਤੁਹਾਡਾ ਸੂਟ ਸਟਾਰਟਿੰਗ ਤੋਂ ਨਾ ਫਟੇ ਤੇ ਤੁਹਾਡੇ ਸੂਟ ਦੀ ਗ੍ਰੇਸ ਨਾ ਖਰਾਬ ਹੋਵੇ। ਤੇ ਹਾਂਜੀ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵਧੀਆ ਵਧੀਆ ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡਾ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।